ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਵਧੀਆ ਇਹਨਾਂ ਦੇ ਵਿੱਚ ਸਟਫਿੰਗ ਹੈ ਜਿਹੜੀ ਆਪਾਂ ਭਰ ਕੇ ਤਿਆਰ ਕੀਤੀ ਹੈ। ਬਹੁਤ ਟੇਸਟੀ ਬਣੀਆਂ ਨੇ ਤੇ ਬਿਲਕੁਲ ਘੱਟ ਤੋਂ ਘੱਟ ਸਮਾਨ ਦੇ ਨਾਲ ਬਣਾ ਲਾਂਗੇ। ਟੋਮੈਟੋ ਕੈਚਅਪ ਦੇ ਨਾਲ ਇਹ ਬਹੁਤ ਟੇਸਟੀ ਲੱਗਣਗੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਿਲਕੁਲ ਕਰਾਰੀਆਂ ਕ੍ਰਿਸਪੀ ਟਿੱਕੀਆਂ ਬਣਾ ਕੇ ਤਿਆਰ ਕਰਾਂਗੇ ਤੇ ਇਹ ਆਲੂ ਦੀਆਂ ਟਿੱਕੀਆਂ ਨਾ ਆਪਾਂ ਬਾਜ਼ਾਰ ਨਾਲੋਂ ਵੀ ਵੱਧ ਟੇਸਟੀ ਤੇ ਕਰਾਰੀਆਂ ਬਣਾ ਕੇ ਤਿਆਰ ਕਰਾਂਗੇ, ਇੱਕ ਨਵੇਂ ਤਰੀਕੇ ਨਾਲ ਬਣਾਵਾਂਗੇ ਤੇ ਇਹਨਾਂ ਦੇ ਵਿੱਚ ਆਪਾਂ ਸਟਫਿੰਗ ਵੀ ਭਰਾਂਗੇ। ਚਲੋ ਫਿਰ ਇਹਨਾਂ ਟਿੱਕੀਆਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ, ਇੰਨੀਆਂ ਟੇਸਟੀ ਇਹ ਕਿਵੇਂ ਬਣਨਗੀਆਂ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ ਤੇ ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਤੇ ਸਭ ਤੋਂ ਪਹਿਲਾਂ ਜੀ ਆਪਣੇ ਕੋਲੇ ਹੈਗੇ ਇੱਥੇ ਉਬਲੇ ਹੋਏ ਆਲੂ। ਆਲੂਆਂ ਨੂੰ ਉਬਾਲ ਕੇ ਆਪਾਂ ਠੰਡਾ ਜ਼ਰੂਰ ਕਰ ਲੈਣਾਗਾ ਤੇ ਹੁਣ ਆਪਾਂ ਇਹਨਾਂ ਨੂੰ ਮੈਸ਼ ਕਰ ਲਾਂਗੇ ਵਧੀਆ ਚੰਗੇ ਤਰੀਕੇ ਨਾਲ। ਵਧੀਆ ਨਾ ਤੁਸੀਂ ਆਲੂਆਂ ਨੂੰ ਉਬਾਲ ਲਿਓ, ਕੱਚੇ ਨਾ ਹੋਣ ਆਲੂ, ਫਿਰ ਮੈਸ਼ ਨਹੀਂ ਹੋਣੇ ਵਧੀਆ। ਤੇ ਇਹ ਮੇਰੇ ਕੋਲੇ ਨਵੇਂ ਆਲੂ ਹੈਗੇ। ਤੇ ਹੁਣ ਜੀ ਆਲੂਆਂ ਨੂੰ ਚੰਗੇ ਤਰੀਕੇ ਨਾਲ ਮੈਸ਼ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਨਮਕ ਐਡ ਕਰ ਦਿਆਂਗੇ ਅੱਧਾ ਚਮਚ। ਤੁਸੀਂ ਸਵਾਦ ਅਨੁਸਾਰ ਐਡ ਕਰ ਲਿਓ ਜਿੰਨੇ ਵੀ ਆਲੂਆਂ ਦੀਆਂ ਟਿੱਕੀਆਂ ਬਣਾ ਰਹੇ ਹੋਏ। ਅੱਧਾ ਚਮਚ ਚਿਲੀ ਫਲੈਕਸ ਦਾ ਐਡ ਕਰ ਦਿਆਂਗੇ। ਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਆਪਾਂ ਚੌਲਾਂ ਦਾ ਆਟਾ। ਮੈਂ ਨਾ ਚਾਰ ਚਮਚ ਚੌਲਾਂ ਦੇ ਆਟੇ ਦੇ ਐਡ ਕਰੂੰਗੀ। ਤੁਸੀਂ ਘਰੇ ਵੀ ਚੌਲਾਂ ਦਾ ਆਟਾ ਬਣਾ ਸਕਦੇ ਹੋ, ਬਾਜ਼ਾਰ ਵਾਲਾ ਵੀ ਵਰਤ ਸਕਦੇ ਹੋ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਜ਼ਿਆਦਾ ਆਪਾਂ ਆਟਾ ਬਿਲਕੁਲ ਨਹੀਂ ਐਡ ਕਰਨਾ, ਫਿਰ ਨਾ ਟਿੱਕੀਆਂ ਦੇ ਵਿੱਚ ਆਟੇ ਦੇ ਫਲੇਵਰ ਆਊਗਾ ਜ਼ਿਆਦਾ। ਬਸ ਟਿੱਕੀਆਂ ਵਧੀਆ ਕ੍ਰਿਸਪੀ ਬਣ ਜਾਣ ਤੇ ਵਧੀਆ ਇਹਨਾਂ ਦੀ ਸ਼ੇਪ ਬਣ ਜੇ, ਉਹਦੇ ਲਈ ਆਪਾਂ ਆਟਾ ਜਿਹੜਾ ਇਹਦੇ ਵਿੱਚ ਐਡ ਕਰਾਂਗੇ। ਤੇ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਜਿਹੜੇ ਆਲੂ ਮੈਸ਼ ਕਰਨ ਵਾਲੇ ਹੋਏ ਨਾ ਥੋੜੇ ਬਹੁਤੇ ਆਹ ਟੁਕੜੇ, ਇਹਨਾਂ ਨੂੰ ਵੀ ਆਪਾਂ ਮੈਸ਼ ਕਰ ਲਾਂਗੇ। ਤੇ ਹੁਣ ਜੀ ਆਲੂਆਂ ਨੂੰ ਇਸ ਤਰੀਕੇ ਨਾਲ ਆਪਾਂ ਤਿਆਰ ਕਰ ਲਿਆ, ਇਹਨਾਂ ਨੂੰ ਆਪਾਂ ਰੱਖ ਦਿੰਦੇ ਹਾਂ ਸਾਈਡ ਤੇ। ਤੇ ਹੁਣ ਆਪਾਂ ਟਿੱਕੀਆਂ ਦੀ ਸਟਫਿੰਗ ਬਣਾ ਲੈਂਦੇ ਹਾਂ। ਤੇ ਇੱਥੇ ਜੀ ਸਟਫਿੰਗ ਦੇ ਲਈ ਆਪਣੇ ਕੋਲ ਇਹ ਦਲੇ ਹੋਏ ਛੋਲੇ ਆ, ਤੁਸੀਂ ਇਹਨਾਂ ਨੂੰ ਉਬਾਲ ਕੇ ਵੀ ਤਿਆਰ ਕਰ ਸਕਦੇ ਹੋ। ਜੇ ਤਾਂ ਤੁਸੀਂ ਫਟਾਫਟ ਟਿੱਕੀ ਬਣਾਉਣੀ ਹੋਈ ਤੇ ਮੈਂ ਇਹਨਾਂ ਨੂੰ ਭਿਉਂ ਕੇ ਰੱਖਤਾ ਸੀਗਾ ਪੰਜ ਛੇ ਘੰਟੇ। ਬਿਲਕੁਲ ਇਸ ਤਰੀਕੇ ਨਾਲ ਇਹ ਨਰਮ ਬਣ ਗਏ ਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਇਸ ਤਰੀਕੇ ਨਾਲ ਨਰਮ ਹੋ ਗਏ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਨਮਕ ਐਡ ਕਰਾਂਗੇ ਸਵਾਦ ਅਨੁਸਾਰ, ਤੁਸੀਂ ਕਾਲਾ ਨਮਕ ਵੀ ਐਡ ਕਰ ਸਕਦੇ ਹੋ। ਫਲੇਵਰ ਦੇ ਲਈ ਬਿਲਕੁਲ ਥੋੜਾ ਜਿਹਾ ਚਾਟ ਮਸਾਲਾ ਐਡ ਕਰਾਂਗੇ। ਚਾਟ ਮਸਾਲੇ 'ਚ ਵੀ ਨਮਕ ਹੁੰਦਾ, ਇਸ ਕਰਕੇ ਜਾਂ ਤਾਂ ਨਮਕ ਘੱਟ ਐਡ ਕਰਿਓ ਜਾਂ ਚਾਟ ਮਸਾਲਾ ਘੱਟ ਐਡ ਕਰਿਓ। ਬਿਲਕੁਲ ਥੋੜੀਆਂ ਜਿਹੀਆਂ ਕਾਲੀਆਂ ਮਿਰਚਾਂ, ਬਿਲਕੁਲ ਥੋੜਾ ਜਿਹਾ ਯਾਨੀ ਕਿ ਅੱਧੇ ਚਮਚ ਤੋਂ ਵੀ ਘੱਟ ਆਪਾਂ ਭੁੰਨੇ ਹੋਏ ਜੀਰੇ ਦਾ ਪਾਊਡਰ ਐਡ ਕਰ ਦਿਆਂਗੇ। ਹਰਾ ਧਨੀਆ ਬਰੀਕ ਕੱਟਿਆ ਹੋਇਆ ਐਡ ਕਰ ਦਿਆਂਗੇ। ਹਰੀਆਂ ਮਿਰਚਾਂ ਐਡ ਕਰ ਦਿਆਂਗੇ। ਤੇ ਹੁਣ ਜੀ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਝਟਪਟ ਇਹ ਆਪਣੀ ਟਿੱਕੀਆਂ ਦੇ ਲਈ ਸਟਫਿੰਗ ਵੀ ਤਿਆਰ ਹੋ ਜੂਗੀ। ਬਹੁਤ ਹੀ ਟੇਸਟੀ ਬਣਦੀ ਹੈ ਇਹ। ਤੇ ਇਹਨਾਂ ਨੂੰ ਬਿਲਕੁਲ ਆਪਾਂ ਮੈਸ਼ ਨਹੀਂ ਕਰਨਾ, ਇਸ ਤਰੀਕੇ ਨਾਲ ਰੱਖਣਾ। ਇਸ ਤਰੀਕੇ ਨਾਲ ਟੇਸਟ ਬਹੁਤ ਵਧੀਆ ਆਊਗਾ ਟਿੱਕੀਆਂ 'ਚ।
ਲਓ ਜੀ, ਇਹ ਸਟਫਿੰਗ ਬਿਲਕੁਲ ਬਣ ਕੇ ਹੋ ਗਈ ਹੈ ਤਿਆਰ। ਤੇ ਹੁਣ ਜੀ ਆਪਾਂ ਪੈਨ ਜਾਂ ਕੜਾਹੀ ਦੇ ਵਿੱਚ ਜਿਹੜਾ ਤੇਲ ਐਡ ਕਰ ਦਿਆਂਗੇ। ਤੁਸੀਂ ਘਿਓ 'ਚ ਵੀ ਬਣਾ ਸਕਦੇ ਹੋ, ਸਰ੍ਹੋਂ ਦੇ ਤੇਲ 'ਚ ਵੀ ਬਣਾ ਸਕਦੇ ਹੋ ਜਾਂ ਰਿਫਾਇੰਡ ਤੇਲ 'ਚ। ਤੇਲ ਨੂੰ ਮੀਡੀਅਮ ਫਲੇਮ ਤੇ ਆਪਾਂ ਗਰਮ ਕਰ ਲਾਂਗੇ। ਤੇ ਇੱਥੇ ਜੀ ਆਪਾਂ ਇਸ ਤਰੀਕੇ ਨਾਲ ਇੱਕ ਲਿਫਾਫਾ ਰੱਖ ਲਿਆ, ਇਹਨੂੰ ਆਪਾਂ ਘਿਓ ਜਾਂ ਤੇਲ ਨਾਲ ਗਰੀਸ ਕਰ ਲਿਆ। ਤੇ ਇਹ ਮੇਰੇ ਕੋਲੇ ਹਾਰਟ ਸ਼ੇਪ ਹੈ ਜਿਹੜਾ ਕੁਕੀ ਕਟਰ ਹੈ ਜੀ, ਇਹਦੇ ਨਾਲ ਆਪਾਂ ਟਿੱਕੀਆਂ ਇਹ ਬਣਾਵਾਂਗੇ। ਤੇ ਇਸ ਤਰੀਕੇ ਨਾਲ ਜਿਹੜਾ ਆਪਾਂ ਇਹ ਮਿਕਸਚਰ ਬਣਾ ਕੇ ਰੱਖਿਆ ਸੀ ਨਾ ਆਲੂਆਂ ਦਾ, ਇੰਨਾ ਕੁ ਆਪਾਂ ਲਵਾਂਗੇ ਇਹ ਬਿਲਕੁਲ ਥੋੜਾ ਜਿਹਾ, ਤੇ ਇਹਨੂੰ ਇਹਦੇ ਵਿੱਚ ਐਡ ਕਰ ਦਿਆਂਗੇ, ਚੰਗੇ ਤਰੀਕੇ ਨਾਲ ਭਰ ਦਿਆਂਗੇ। ਤੇ ਹੁਣ ਜੀ ਇਹਦੇ ਉੱਪਰ ਆਪਾਂ ਰੱਖਾਂਗੇ ਬਿਲਕੁਲ ਅੱਧੇ ਕੁ ਚਮਚ ਤੋਂ ਵੀ ਘੱਟ ਸਟਫਿੰਗ ਜਿਹੜੀ ਆਪਾਂ ਇਹ ਬਣਾਈ ਸੀ, ਤੇ ਇਹਨੂੰ ਇਸ ਤਰੀਕੇ ਨਾਲ ਸੈੱਟ ਕਰ ਦਿਆਂਗੇ। ਇਹਦੇ ਉੱਪਰ ਇੱਕ ਲੇਅਰ ਆਪਾਂ ਹੋਰ ਬਣਾ ਦਿਆਂਗੇ ਇਸ ਤਰੀਕੇ ਨਾਲ ਆਲੂਆਂ ਦੇ ਮਿਕਸਚਰ ਦੀ, ਵਧੀਆ ਇਹਨੂੰ ਕਵਰ ਕਰ ਦਿਆਂਗੇ ਸਟਫਿੰਗ ਨੂੰ। ਤੇ ਹੁਣ ਜੀ ਇਸ ਤਰੀਕੇ ਨਾਲ ਜਦੋਂ ਆਪਾਂ ਇਹਨੂੰ ਸੈੱਟ ਕਰ ਲਿਆ ਨਾ, ਬਿਲਕੁਲ ਹਲਕੇ ਹੱਥਾਂ ਨਾਲ ਆਪਾਂ ਕੁਕੀ ਕਟਰ ਨੂੰ ਜਿਹੜਾ ਉਠਾ ਦਿਆਂਗੇ ਤੇ ਇਹਨੂੰ ਆਪਾਂ ਪ੍ਰੈਸ ਕਰ ਦਿਆਂਗੇ ਇਸ ਤਰੀਕੇ ਨਾਲ। ਬਿਲਕੁਲ ਇਹਦੀ ਸ਼ੇਪ ਵਧੀਆ ਬਣ ਕੇ ਤਿਆਰ ਹੋ ਜੂ ਤੇ ਇਹ ਅਲੱਗ ਹੋ ਜੂ। ਇਸ ਤਰੀਕੇ ਨਾਲ ਬਿਲਕੁਲ ਇਹ ਟਿੱਕੀ ਬਣ ਕੇ ਤਿਆਰ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਉਠਾਵਾਂਗੇ, ਇਸ ਕਰਕੇ ਆਪਾਂ ਲਿਫਾਫਾ ਰੱਖਿਆ ਸੀ ਵੀ ਇਹਦੀ ਸ਼ੇਪ ਹੈ ਜਿਹੜੀ ਉਹ ਖਰਾਬ ਨਾ ਹੋਵੇ ਤੇ ਚਿਪਕੇ ਨਾ। ਤੇ ਹੁਣ ਜੀ ਆਪਾਂ ਇਹਦੇ ਉੱਪਰ ਕੋਟਿੰਗ ਕਰਾਂਗੇ ਬ੍ਰੈਡ ਕ੍ਰਮ ਦੀ, ਤਾਂ ਆਸਾਨੀ ਨਾਲ ਇਹ ਮਾਰਕੀਟ ਚੋਂ ਮਿਲ ਜਾਂਦਾ ਤੇ ਤੁਸੀਂ ਘਰ ਦੇ ਵਿੱਚ ਵੀ ਬਣਾ ਸਕਦੇ ਹੋ। ਇਸ ਤਰੀਕੇ ਨਾਲ ਵਧੀਆ ਕੋਟਿੰਗ ਕਰ ਦਿਆਂਗੇ, ਜ਼ਿਆਦਾ ਸਮਾਨ ਦੀ ਆਪਾਂ ਨੂੰ ਬਿਲਕੁਲ ਜ਼ਰੂਰਤ ਨਹੀਂ। ਤੇ ਇਸ ਤਰੀਕੇ ਨਾਲ ਕੋਟਿੰਗ ਕਰਕੇ ਸਾਰੀਆਂ ਬਣਾ ਬਣਾ ਕੇ ਆਪਾਂ ਇੱਕ ਪਲੇਟ 'ਚ ਰੱਖ ਲਾਂਗੇ। ਸੇਮ ਇਸੇ ਤਰੀਕੇ ਨਾਲ ਮੈਂ ਸਾਰੀਆਂ ਤਿਆਰ ਕਰ ਕਰਕੇ ਰੱਖ ਲੂੰਗੀ। ਤੇ ਇਸ ਤਰੀਕੇ ਨਾਲ ਜੀ ਟਿੱਕੀਆਂ ਜਿਹੜੀਆਂ ਆਪਾਂ ਤਿਆਰ ਕਰ ਲਈਆਂ, ਤੇ ਇਹਨਾਂ ਨੂੰ ਨਾ ਆਪਾਂ ਪੰਜ ਕੁ ਮਿੰਟ ਸੱਤ ਕੁ ਮਿੰਟ ਜਿਹੜਾ ਕੋਟਿੰਗ ਕਰਕੇ ਰੱਖ ਦਿਆਂਗੇ ਵੀ ਵਧੀਆ ਸੈੱਟ ਹੋ ਜਾਣ।
ਤੇ ਹੁਣ ਜੀ ਤੇਲ ਆਪਾਂ ਗਰਮ ਕਰ ਲਿਆ ਤੇ ਹੁਣ ਆਪਾਂ ਟਿੱਕੀਆਂ ਨੂੰ ਫਰਾਈ ਕਰਾਂਗੇ ਇਸ ਤਰੀਕੇ ਨਾਲ। ਤੇ ਬਿਲਕੁਲ ਜਿੰਨੀਆਂ ਕੁ ਆਪਾਂ ਬਣਾ ਸਕੇ ਨਾ, ਥੋੜੀ ਜਿਹੀ ਸਪੇਸ ਰੱਖਦੇ ਹੋਏ ਉਨੀਆਂ ਕੁ ਜਿਹੜੀਆਂ ਫਰਾਈ ਕਰਾਂਗੇ। ਮੈਂ ਤਿੰਨ ਟਿੱਕੀਆਂ ਜਿਹੜੀਆਂ ਪੈਨ ਦੇ ਵਿੱਚ ਫਰਾਈ ਕਰੂੰਗੀ। ਤੇ ਫਲੇਮ ਹੈ ਜਿਹੜੀ ਇੰਨੀ ਹੋਣੀ ਚਾਹੀਦੀ, ਯਾਨੀ ਕਿ ਇੰਨਾ ਗਰਮ ਤੇਲ ਹੋਣਾ ਚਾਹੀਦਾ, ਮੀਡੀਅਮ ਜਿਹੀ ਫਲੇਮ ਰੱਖਿਓ, ਜ਼ਿਆਦਾ ਵੀ ਨਾ ਰੱਖਿਓ ਤੇ ਘੱਟ ਵੀ ਨਾ ਰੱਖਿਓ। ਜਿਹੜੀਆਂ ਰਹਿ ਗਈਆਂ ਇਹ ਵੀ ਆਪਾਂ ਬਣਾ ਲਾਂਗੇ, ਫਿਰ ਫਰਾਈ ਕਰ ਲਾਂਗੇ। ਤੇ ਜਦੋਂ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਛੱਡਤਾ ਨਾ, ਬਿਲਕੁਲ ਆਪਾਂ ਇਹਨਾਂ ਨੂੰ ਹਿਲਾਉਣਾ ਨਹੀਂ ਜਦੋਂ ਤੱਕ ਇਹ ਥੋੜ੍ਹੀਆਂ ਜਿਹੀਆਂ ਸਖਤ ਨਹੀਂ ਹੋ ਜਾਂਦੀਆਂ, ਯਾਨੀ ਕਿ ਕ੍ਰਿਸਪੀ ਨਹੀਂ ਬਣ ਜਾਂਦੀਆਂ, ਨਹੀਂ ਇਹ ਟੁੱਟ ਜਾਣਗੀਆਂ। ਤੇ ਹੁਣ ਜੀ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦਿਆਂਗੇ, ਇਸ ਤਰੀਕੇ ਨਾਲ ਵਧੀਆ ਕ੍ਰਿਸਪੀ ਬਣਾ ਲਾਂਗੇ। ਵੈਸੇ ਤਾਂ ਮੈਨੂੰ ਸਾਈਡ ਚੇਂਜ ਕਰਨ ਦੀ ਇੰਨੀ ਜ਼ਰੂਰਤ ਹੈ ਨਹੀਂ, ਕਿਉਂਕਿ ਤੇਲ ਹੈ ਜਿਹੜਾ ਪੈਨ ਦੇ ਵਿੱਚ ਕਾਫੀ ਹੈ ਵੀ ਜਿਹਦੇ ਵਿੱਚ ਇਹ ਡੁੱਬ ਗਈਆਂ ਵਧੀਆ। ਜੇ ਤੁਸੀਂ ਘੱਟ ਤੇਲ 'ਚ ਬਣਾਓਗੇ ਨਾ, ਫਿਰ ਤੁਸੀਂ ਸਾਈਡਾਂ ਨੂੰ ਪਲਟਦੇ ਹੋਏ ਇਹਨਾਂ ਨੂੰ ਕ੍ਰਿਸਪੀ ਕਰ ਲਿਓ ਤੇ ਬਹੁਤ ਵਧੀਆ ਇਹਨਾਂ ਦਾ ਕਲਰ ਆਉਣ ਲੱਗ ਜੂਗਾ। ਬਿਲਕੁਲ ਆਪਾਂ ਗੋਲਡਨ ਬਣਾ ਕੇ ਤਿਆਰ ਕਰਨਾ ਇਹਨਾਂ ਨੂੰ। ਦੇਖੋ ਕ੍ਰਿਸਪੀ ਬਣ ਰਹੀਆਂ ਨੇ ਇਹ ਤੇ ਬਿਲਕੁਲ ਵੀ ਟੁੱਟੀਆਂ ਨਹੀਂ। ਨਾ ਆਪਾਂ ਨੂੰ ਅਰਾਰੋਟ ਦੀ, ਨਾ ਕੋਰਨ ਸਟਾਰਚ ਦੀ ਜ਼ਰੂਰਤ ਹੈ, ਨਾ ਹੀ ਆਪਾਂ ਮੈਦੇ ਦਾ ਅਲੱਗ ਘੋਲ ਬਣਾਇਆ ਕੋਟਿੰਗ ਕਰਨ ਦੇ ਲਈ, ਬਿਲਕੁਲ ਵੀ ਨਹੀਂ। ਬਹੁਤ ਹੀ ਆਸਾਨ ਤਰੀਕੇ ਨਾਲ ਇੰਨੀਆਂ ਕ੍ਰਿਸਪੀ ਟਿੱਕੀਆਂ ਬਣ ਜਾਣਗੀਆਂ ਤੇ ਸਭ ਤੋਂ ਜ਼ਿਆਦਾ ਟੇਸਟੀ ਲੱਗਣਗੀਆਂ। ਜ਼ਰੂਰ ਇਸ ਰੈਸਪੀ ਨੂੰ ਇੱਕ ਵਾਰੀ ਤੁਸੀਂ ਘਰੇ ਟਰਾਈ ਕਰਿਓ ਜੀ, ਤੇ ਗਰਮਾ ਗਰਮ ਇਹ ਬਹੁਤ ਟੇਸਟੀ ਲੱਗਣਗੀਆਂ। ਤੇ ਇਸ ਤਰੀਕੇ ਨਾਲ ਟਿੱਕੀਆਂ ਬਿਲਕੁਲ ਕ੍ਰਿਸਪੀ ਬਣ ਕੇ ਤਿਆਰ ਹੋ ਗਈਆਂ ਜੀ।
ਇਹਨਾਂ ਨੂੰ ਹੈ ਜਿਹੜਾ ਆਪਾਂ ਇੱਕ ਪਲੇਟ 'ਚ ਕੱਢ ਕੇ ਰੱਖ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਬਣ ਗਈਆਂ। ਤੇ ਦੂਜੀਆਂ ਵੀ ਸੇਮ ਇਸੇ ਤਰੀਕੇ ਨਾਲ ਜਿਹੜੀਆਂ ਮੈਂ ਫਰਾਈ ਕਰ ਲੈਂਦੀ ਹਾਂ, ਤੇ ਜਿਹੜੀਆਂ ਰਹਿ ਗਈਆਂ ਇਹ ਵੀ ਆਪਾਂ ਫਰਾਈ ਕਰ ਲੈਂਦੇ ਹਾਂ। ਤੇ ਆ ਵੀ ਸਾਰੀਆਂ ਟਿੱਕੀਆਂ ਜਿਹੜੀਆਂ ਆਪਾਂ ਇਸ ਤਰੀਕੇ ਨਾਲ ਫਰਾਈ ਕਰ ਲਈਆਂ ਜੀ, ਬਿਲਕੁਲ ਕ੍ਰਿਸਪੀ ਬਣ ਗਈਆਂ। ਗਰਮਾ ਗਰਮ ਇਹ ਬਿਲਕੁਲ ਤਿਆਰ ਹੈ ਸਰਵ ਕਰਨ ਦੇ। ਤੇ ਤੁਸੀਂ ਇਹਨੂੰ ਇਮਲੀ ਵਾਲੀ ਚਟਨੀ ਦੇ ਨਾਲ ਵੀ ਸਰਵ ਕਰ ਸਕਦੇ ਹੋ, ਬਹੁਤ ਟੇਸਟੀ ਲੱਗਣਗੀਆਂ। ਤੁਸੀਂ ਇਹਦੀ ਚਾਟ ਵੀ ਬਣਾ ਕੇ ਖਾ ਸਕਦੇ ਹੋ। ਬਿਲਕੁਲ ਇਹ ਖਾਣ ਦੇ ਲਈ ਤਿਆਰ ਹੈ। ਤੇ ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਰਫ ਖਾ ਕੇ ਦੱਸ ਕਿਵੇਂ ਬਣੀਆਂ, ਠੀਕ ਹੈ? ਗਰਮਾ ਗਰਮ ਚਟਨੀ ਮੈਂ ਪਾਤੀ, ਗਰਮ ਨਾ ਹੋਣ ਵਾਲੀਆਂ।
ਪੂਰੀ ਟੇਸਟੀ।
ਪੂਰੀਆਂ ਟੇਸਟੀ ਯੰਮੀ ਬਣੀਆਂ। ਤੇ ਗਰਮਾ ਗਰਮ ਟਿੱਕੀਆਂ ਜੀ ਆਪਾਂ ਟੋਮੈਟੋ ਕੈਚਅਪ ਦੇ ਨਾਲ ਸਰਵ ਕਰ ਲਾਂਗੇ। ਤੇ ਬਹੁਤ ਹੀ ਕ੍ਰਿਸਪੀ ਇਹ ਬਣ ਕੇ ਤਿਆਰ ਹੋ ਗਈਆਂ ਇਹ ਟਿੱਕੀਆਂ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਟੋਮੈਟੋ ਕੈਚਅਪ ਦੇ ਨਾਲ ਸਰਵ ਕਰੋਗੇ ਨਾ, ਇਹ ਬਹੁਤ ਟੇਸਟੀ ਲੱਗਣਗੀਆਂ।